ਆਮ ਆਦਮੀ ਪਾਰਟੀ ਦੇ ਐਮ ਐਲ ਏ ਕੁਮਰ ਵਿਜੇ ਪ੍ਰਤਾਪ ਇੱਕ ਇਹੋ ਜਿਹੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਬੜੇ ਸਿੱਧੇ ਤੌਰ ਦੇ ਉੱਤੇ ਸ਼ੁਰੂ ਤੋਂ ਚੱਲਦੇ ਨਜ਼ਰ ਆ ਰਹੇ ਐ ਇੱਥੋਂ ਤੱਕ ਕਿ ਉਹ ਆਪਣੀ ਹੀ ਪਾਰਟੀ ਦੇ ਉੱਤੇ ਸਵਾਲ ਚੁੱਕਦੇ ਵੀ ਨਜ਼ਰ ਆਉਂਦੇ ਰਹੇ ਨੇ ਪਰ ਲੰਘੇ ਦਿਨੀ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਖਾਸ ਤੌਰ ਦੇ ਉੱਤੇ ਬੀ ਜੀ ਪੀ ਲੀਡਰ ਸ਼ਵੇਤ ਮਲਿਕ ਦੇ ਘਰ ਦੇ ਬਾਹਰ ਪ੍ਰੈਸ ਕਾਨਫਰੰਸ ਕੀਤੀ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸਿੱਧਾ ਨਿਸ਼ਾਨਾ ਜਿਹੜਾ ਉਹ ਸ਼ਵੇਤ ਮਲਿਕ ਨੂੰ ਬਣਾਇਆ ਸ਼ਵੇਤ ਮਲਿਕ ਬਾਰੇ ਗੱਲ ਕਰਦੇ ਹੋਏ ਕੁੰਵਰ ਵਜੇ ਪ੍ਰਤਾਪ ਇਥੋਂ ਤੱਕ ਵੀ ਦੱਸਦੇ ਨੇ ਕਿ ਸ਼ਵੇਤ ਮਲਿਕ ਨੇ ਕੋਈ ਜ਼ਿਕਰ ਕੀਤਾ ਸੀ ਕਿ ਸੀਐਮ ਭਗਵੰਤ ਮਾਨ ਜਾਂ ਕੁੰਵਰ ਵਜੇ ਪ੍ਰਤਾਪ ਦੇ ਵਿਚਾਰੇ ਕੁਝ ਠੀਕ ਨਹੀਂ ਜਾਂ ਕੁਝ ਐਹੋ ਜਿਹੀ ਸਟੇਟਮੈਂਟ ਸਾਹਮਣੇ ਆਈ ਸੀ ਜਿਸ ਨੂੰ ਲੈ ਕੇ ਸਿੱਧੇ ਤੌਰ ਦੇ ਉੱਤੇ ਦੋ ਟੁੱਕ ਗੱਲ ਕਰਦੇ ਨਜ਼ਰ ਆਏ ਨੇ ਕੁੰਵਰ ਵਜੇ ਪ੍ਰਤਾਪ ਔਰ ਉਹਨਾਂ ਨੇ ਇਥੋਂ ਤੱਕ ਵੀ ਕਿਹਾ ਕਿ ਉਹਨਾਂ ਨੂੰ ਯਾਨੀ ਕਿ ਸ਼ਵੇਤ ਮਲਿਕ ਨੂੰ ਕੋਈ ਨਹੀਂ ਪੁੱਛ ਰਿਹਾ ਕਿ ਉਹਨਾਂ ਦੇ ਪਾਰਟੀ ਦੇ ਨਾਲ ਕਿਦਾਂ ਦੇ ਲਿੰਕ ਨੇ ਔਰ ਇਥੋਂ ਤੱਕ ਵੀ ਗੱਲਾਂ ਸਾਹਮਣੇ ਆਈਆਂ ਕੁੰਵਰਵਿਜੇ ਪ੍ਰਤਾਪ ਨੇ ਸੀਐਮ ਭਗਵੰਤ ਮਾਨ ਦੇ ਨਾਲ ਕੁਝ ਗੱਲਾਂ ਜਿਹੜੀਆਂ ਜਾਂ ਕਹਿ ਦਈਏ ਜੋ ਵਾਹਾਂ ਸੋ ਕਾਲਡ ਉੱਡ ਰਹੀਆਂ ਨੇ ਉਹਦੇ ਬਾਰੇ ਵੀ ਚਾਨਣਾ ਪਾਇਆ ਕਿ ਕੀ ਅਸਲ ਦੇ ਵਿੱਚ ਹਾਲਾਤ ਇੰਨੇ ਮਾੜੇ ਆ ਜਿੰਨਾ ਚਾਇਆ ਜਾਂਦਾ ਹੈ ਜਾਂ ਅਸਲ ਦੇ ਵਿੱਚ ਕੁੰਵਰਵਿਜੇ ਪ੍ਰਤਾਪ ਦੀ ਸਿਚੁਏਸ਼ਨ ਕੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਉਹ ਕੁੰਵਰਵਿਜੇ ਪ੍ਰਤਾਪ ਆਪ ਹੀ ਸਟੇਟ ਕਰਦੇ ਨਜ਼ਰ ਆਏ ਨੇ ਇੱਕ ਵੱਡੀ ਪ੍ਰੈਸ ਕਾਨਫਰੰਸ ਤੇ ਉਸ ਦੇ ਵਿੱਚ ਕੁੰਵਰਵਿਜੇ ਪ੍ਰਤਾਪ ਦਾ ਇਹ ਪੱਖ ਕੀ ਬੋਲੇ ਨੇ ਆਓ ਸੁਣਦੇ ਹਾਂ ਅੱਜ ਅਸੀਂ ਸੜਕ ਤੇ ਨਹੀਂ ਕਰ ਰਹੇ ਹਾਂ ਦੇਖੋ प्रेस कॉन्फ्रेंस कर मकसद यह है सब तो पहला असि राजनीति दे आए हाँ साफ सुथरी राजनीति असी साफ सुथरी राजनीति कर रहे हैं तकरीबन चार साल हो गए मैं आईपीएस की नौकरी छी सी तो मैं वो नौकरी नहीं कर रहे हैं जो नौकरी बाकी मतलब पॉलिटिशियन कर रहे हैं इन्होंने नौकरी बनाया हुआ है मैं साफ तुम्हें कर इन्होंने ये जे पोलीटिशियन ने ਇਨਾਂ ਨੇ ਇਹਨੂੰ ਨੌਕਰੀ ਦਾ ਰੂਪ ਦਿੱਤਾ ਹੋਇਆ ਤੰਦਾ ਬਣਾਇਆ ਹੋਇਆ ਜਿਹੜੇ ਪਰੰਪਰਾਗਤ ਪੋਲਿਟਿਸ਼ੀਅਨ ਨੇ ਕੁਝ ਲੋਕ ਦੀ ਕੁਝ ਲੋ ਮੈਨੂੰ ਇੱਥੇ ਪ੍ਰੈਸ ਕਾਨਫਰੈਂਸ ਕਰਨ ਦੀ ਕਿਉਂ ਲੋੜ ਪਈ ਕਿਉਂਕਿ ਸਾਹਮਣੇ ਸਵੈਤ ਮਲਿਕ ਜੀ ਤਾਂ ਕਹ ਰਹੇ ਜੀ ਸਾਹਮਣੇ ਮਲਿਕ ਸਾਹਿਬ ਦਾ ਕਰ ਹੈ ਮੈਂ ਉਹਨਾਂ ਦੇ ਕਰ ਦੇ ਸਾਹਮਣੇ ਆ ਕੇ ਪ੍ਰੈਸ ਕਾਨਫਰੈਂਸ ਕਰ ਰਿਹਾ ਹਾਂ ਉਹਦਾ ਕਾਰਨ ਇਹ ਹੈ ਕਿ ਤਿੰਨ ਚਾਰ ਦਿਨਾਂ ਤੋਂ ਅਖਬਾਰਾਂ ਦੇ ਵਿੱਚ ਕਟਵਾਰ ਰਹੇ ਨੇ ਜੀ ਤੁਸੀਂ ਦੇਖ ਲਓ ਮਲਿਕ ਸਾਹਿਬ ਤਿੰਨ ਚਾਰ ਦਿਨਾਂ ਤੋਂ ਇੱਕ ਅઠવાੜਾ ਰਹਿਣ। ਸਾਹਮਣੇ ਦੇਖੀ ਤਾਂ ਮੈਂ ਕਿਹਾ ਕਿ ਉਹਨਾਂ ਦੇ ਕਰ ਦੇ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਰੀਏ ਪੁੱਛੀਏ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਆ ਕਿ ਤਿੰਨ ਸਾਲਾਂ ਦੇ ਦੌਰਾਨ ਮੇਰੇ ਐਮ.ਐਲ.ਏ ਦੇ ਦੌਰਾਨ ਤੁਸੀਂ ਕੀ ਕੀ ਕੰਮ ਮੈਨੂੰ ਦੱਸਿਆ ਜੋ ਨਹੀਂ ਹੋਇਆ। ਤੁਸੀਂ ਦੱਸੋ। ਇਹਨਾਂ ਨੇ ਤਿੰਨ ਚੀਜ਼ ਦੇ ਵਿੱਚ ਦੱਸੀ ਹੈ। ਤਿੰਨ ਚੀਜ਼। ਇੱਕ ਇਹਨਾਂ ਨੇ ਡਿਵੈਲਪਮੈਂਟ ਦੀ ਗੱਲ ਕੀਤੀ ਹੈ। दूसरी गल की है कि सी एम पंजाब के नाल कुंवर विजय प्रताप विधायक के मतभेद ने तीजा इन्होंने बारह पंचायतों की गल की है तीन मेन मुद्दे ने जी तो मैं एक एक करके एक एक मिनट ही केवल लेव और मैं जरूर कह कि जर तुम सुन रहे हो सामने हो तो तुसी आ जाओ आमने सामने हो जाइए क्योंकि सवेर तो असं दसए कि आगे कर रहे हैं जी सवेर तो दसया हो कि आज इतने प्रेस कॉन्फ्रेंस करना है और सामने करना है ਕਿਉਂ ਕਿਉਂਕਿ ਅਸੀਂ ਸਾਹਮਣੇ ਤੋਂ ਫਰੰਟ ਦੇ ਵਿੱਚ ਆ ਕੇ ਰਾਜਨੀਤੀ ਕਰ ਰਹੇ ਹਾਂ ਪੁਲਿਸਿੰਗ ਵੀ ਅਸੀਂ ਸ਼ਹਿਰ ਦੇ ਵਿੱਚ ਫਰੰਟ ਦੇ ਵਿੱਚ ਆ ਕੇ ਕੀਤੀ ਅਸੀਂ ਜਿਹੜੇ ਕ੍ਰਿਮਨਲ ਹੁੰਦੇ ਸੀ ਉਹਨਾਂ ਨੂੰ ਲਲਕਾਰਾ ਮਾਰ ਕੇ ਅਸੀਂ ਪੁਲਿਸਿੰਗ ਕੀਤੀ ਤੁਸੀਂ ਸਾਰੇ ਜਾਣਦੇ ਹੋ ਸਾਰਾ ਅਮਰitsar ਜਾਣਦਾ ਹੈ ਤੇ ਸਾਡੀ ਜੋ ਪੋਲਿਟਿਕਸ ਹੈ ਉਹ ਵੀ ਫਰੰਟ ਦੇ ਵਿੱਚ ਆ ਕੇ ਹੋ ਰਹੀ ਹੈ ਜੀ ਸ਼ੁਰੂ ਤੋਂ ਅਸੀਂ ਕੋਈ ਚੀਜ਼ ਜਿਹਨੂੰ ਤੁਸੀਂ ਰਾਜਨੀਤੀ ਬੋਲਦੇ ਹੋ ਉਹ ਰਾਜਨੀਤੀ ਅਸੀਂ ਨਹੀਂ ਕਰਦੇ ਤਾਂ ਪਹਿਲਾ ਸਵਾਲ ਹੈ ਡਿਵੈਲਪਮੈਂਟ ਦਾ ਜੀ ਮੈਂ ਤੋਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਨੌਰਥ ਦੇ ਲੋਕਾਂ ਨੇ ਜੋ ਮੇਰੀ ਜਿੰਮੇਵਾਰੀ ਲਗਾਈ तकरीबन 90% ਮੇਰਾ ਕੰਮ ਹੋ ਗਿਆ ਹੈ ਜੀ ਹੁਣ ਮੈਂ ਬਖਰੇ ਬਖਰੇ ਏਰੀਏ ਦੇ ਵਿੱਚ ਜਾ ਕੇ ਮੁਹੱਲਾ ਵਾਈਜ਼ ਆਪਣਾ ਰਿਪੋਰਟ ਕਾਰਡ ਦੇ ਰਹੇ ਹਾਂ ਜੋ ਮੈਂ ਤੁੰਗ ਵਾਲਾ ਦੇ ਵਿੱਚ ਜਾ ਕੇ ਦਿੱਤਾ ਸੀ ਤੁੰਗ ਵਾਲਾ ਦੇ ਵਿੱਚ ਕੁਝ ਸਮਾਂ ਜਾ ਕੇ ਪਹਿਲਾਂ ਮੈਂ ਆਪਣਾ ਰਿਪੋਰਟ ਕਾਰਡ ਦਿੱਤਾ ਸੀ ਕਿ ਤੁੰਗ ਵਾਲਾ ਦੇ ਵਿੱਚ ਕੀ ਕੀਤਾ ਇਸ ਤਰੀਕੇ ਨਾਲ ਹਰ ਹਫਤੇ ਮੈਂ एक एक मुहल्ड जा के जाके अपना रिपोर्ट कार्ड देवगा जी रही गल श्वेत मलिक जी की इन्होंने कहा है कि चीफ मिनिस्टर पंजाब एम एल ए मतभेद करके मैं थोनों स्पष्ट सुना हाँ विधायक कुंवर व मुख्यमंत्री मान के विवाद से हल्का उत्तरी का हुआ नुकसान श्वेत मलिक तो मलिक साहब तुम आ जाओ थानू भी बुला रहे हैं वो आमने सामने असी डिबेट ही कर लेने इतने तुम्हें पता है सवेर तो कि मैं इतने आना है तो देखो ਸਭ ਤੋਂ ਪਹਿਲਾ ਡਵੈਲਪਮੈਂਟ ਮੈਂ ਇਹ ਕਹਾ ਕਿ ਮਲਿਕ ਸਾਹਿਬ ਆਪਣੇ ਘਰ ਤੋਂ ਬਾਹਰ ਆ ਜਨ ਜੀ ਉੱਥੇ ਆ ਜਨ ਸੜਕ ਦੇਖ ਲੈਣ ਔਰ ਮੈਂ ਉਸ ਸੜਕ ਨੂੰ ਖੜ ਕੇ ਬਣਵਾਇਆ ਸੀ ਜੀ ਤੁਸੀਂ ਜਿਸ ਮਕਾਨ ਦੇ ਵਿੱਚ ਰਹਿੰਦੇ ਹੋ ਮਲਿਕ ਸਾਹਿਬ ਉਸ ਮਕਾਨ ਦੇ ਸਾਹਮਣੇ ਤੁਸੀਂ ਆ ਕੇ ਸੜਕ ਦੇਖੋ ਜਿਹਨੂੰ ਕੋਰਟ ਰੋਡ ਕਿਹਾ ਜਾਂਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੀ 20 ਦੇ ਟਾਈਮ ਮੈਂ ਇਹ ਸੜਕ ਬਣਵਾਇਆ ਸੀ ਉਹਦੇ ਵਿੱਚ ਮੈਂ ਪਵਾਇਆ ਸੀ ਠੀਕ ਹੈ ਕਿ ਨਹੀਂ ਔਰ ਖੜਕੇ ਬਨਵਾਇਆ ਸੀ ਕਿ ਚਲੂ ਚੌਕ ਤੋਂ ਲੈ ਕੇ ਅੱਗੇ ਤੱਕ ਜਿਹੜੀ ਸੜਕ ਹੈ ਕੋਟ ਰੋਡ ਤਾਂ ਤੁਸੀਂ ਆ ਕੇ ਦੇਖੋ 20 ਸਾਲਾਂ ਤੱਕ ਇਸ ਸੜਕ ਤੇ ਕੋਈ ਕੰਮ ਕਰਾਉਣ ਦੀ ਲੋੜ ਨਹੀਂ ਪਵੇਗੀ ਇੱਕ ਕੁਆਲਿਟੀ ਆਫ ਵਰਕ ਮੈਂ ਸਿਰਫ ਮਲਿਕ ਸਾਹਿਬ ਦੀ ਗੱਲ ਕਰ ਰਿਹਾ ਹਾਂ بڑے ਕੁੜਮ ਸਾਹਿਬ ਨੇ ਹੁਣ ਉਹ ਦੁਨੀਆ ਦੇ ਵਿੱਚ ਨਹੀਂ ਰਹੇ 올ਡ ਜੇਲ ਰੋਡ ਟ੍ਰਿਲੀਅਮ ਦੇ ਸਾਹਮਣੇ ਉਹਨਾਂ ਦੇ ਘਰ ਦੇ ਸਾਹਮਣੇ ਦੀ ਸੜਕ ਵੀ ਜਾ ਕੇ ਤੁਸੀਂ ਦੇਖੋ ਜਦੋਂ ਸੜਕ ਬਣ ਰਹੀ ਸੀ ਮੈਂ ਉਹਨਾਂ ਨੂੰ ਹੀ ਕਿਹਾ ਕਿ ਤੁਸੀਂ ਬਣਵਾਓ ਜੀ ਖੜ ਕੇ ਤੁਸੀਂ ਬਣਾਓ ਮੈਂ ਨਹੀਂ ਆਵਾਂਗਾ ਤੁਸੀਂ ਆਪ ਬਣਾਓ ਉਹ ਵੀ ਮੇਰੇ ਮਿੱਤਰ ਨੇ ਮਿੱਤਰਤਾ ਇਹ ਨਾਲ ਵੀ ਸੀਗੀ ਹੁਣ ਨਹੀਂ ਰਹੀ ਜੀ ਹੁਣ ਨਹੀਂ ਰਹੀ ਮਿੱਤਰਤਾ ਬਹੁਤ ਸੀਗੀ ਹੁਣ ਤੁਸੀਂ ਦੇਖੋ ਤੁਸੀਂ ਆਪਣਾ ਸੜਕ ਦੇਖ ਲਓ ਆਪਣੇ ਕੁੜਮ ਸਾਹਿਬ ਦੇ ਕਰਦੇ ਸਾਹਮਣੇ ਦੀ ਸੜਕ ਦੇਖ ਲਓ ਤੁਸੀਂ 5 ਸਾਲ ਮੇਅਰ ਰਹੇ ਹੋ ਇਸ ਸ਼ਹਿਰ ਦੇ ਮਲਿਕ ਸਾਹਿਬ ਲੇਕਿਨ ਆਪਨੇ ਮੋਹੱਲੇ ਦੇਈ ਮਾਰਕੀਟ ਦਾ ਜੋ ਪਾਰਕ ਹੈ ਤੁਹਾਡੀ ਨਜ਼ਰ ਨਹੀਂ ਗਈ ਕੈਨੇਡੀ ਅਭਨੂ ਪਾਰਕ ਐਮ ਐਲ ਏ ਬਣ ਕੇ ਤੁਹਾਡੇ ਮੁਹੱਲੇ ਦੀ ਮਾਰਕੀਟ ਦਾ ਪਾਰਕ ਵੀ ਮੈਂ ਬਣਵਾਇਆ ਇੱਥੇ ਕੋਈ ਆਏ ਨੇ ਜੀ ਕੈਨੇਡੀ ਅਭਨੂ ਮਾਰਕੀਟ ਪਾਰਕ ਬਣਵਾਇਆ ਜੀ ਪਹਿਲੇ ਸਾਲ ਦੇ ਵਿੱਚ ਬਣਵਾਇਆ ਮਲਿਕ ਸਾਹਿਬ ਦੇ ਮੁਹੱਲੇ ਦੀ ਮਾਰਕੀਟ ਦਾ ਪਾਰਕ ਬਣਵਾਇਆ ਜੀ ਹੱਥ ਖੜੇ ਕਰੋ ਆ ਸਭ ਤੋਂ ਪਹਿਲਾਂ ਸਭ ਤੋਂ ਪਹਿਲਾ ਕੰਮ ਹੈ ਸਭ ਤੋਂ ਪਹਿਲਾ ਕੰਮ ਮੈਂ ਕਰਵਾਇਆ ਜੋ 5 ਸਾਲ 5 ਸਾਲ 5 ਸਾਲ ਬਾਅਦ ਦੇ ਵਿੱਚ ਦੱਸਣਾ ਤੁਸੀਂ 5 ਸਾਲ ਮੇਅਰ ਰਹਿ ਕੇ ਉਹ ਨਹੀਂ ਕਰਵਾ पाए और अपने दे, दे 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 मैं अपने मिलेदे टेन्योर ਦੇ ਵਿੱਚ ਫਸਟ ਇਅਰ ਦੇ ਵਿੱਚ ਉਹਨਾਂ ਦੇ ਪਾਰਕ ਦਾ ਕੰਮ ਜੀ ਉਹਨਾਂ ਦੇ ਪਾਰਕ ਦਾ ਕੰਮ ਕਰਵਾਇਆ ਤਾਂ ਹੋ ਗਿਆ ਉਹਨਾਂ ਦੇ ਮਹੱਲੇ ਦੀ ਗੱਲ ਜੀ ਸਰ ਮਲਿਕ ਸਾਹਿਬ ਦੇ ਕੋਟ ਰੋਡ ਤੇ ਮਿੰਦਰਾ ਗੁਣੀ ਦੀ ਗੱਲ ਮੇਰੀ ਗੱਲ ਸੁਣੋ ਬਾਕੀ ਸਾਰਾ ਇਧਰ ਜਾ ਕੇ ਦੇਖੋ ਇਧਰ ਲੋਕਾਂ ਨੂੰ ਪੁੱਛੋ ਮੈਂ ਕਿਉਂ ਬੁਲਾਂਗਾ ਲੋਕਾਂ ਨੂੰ ਪੁੱਛੋ ਕਿ ਕੀ ਕੀ ਕੰਮ ਹੋਏ ਨੇ ਲੋਕ ਆਪੇ ਦੱਸਣਗੇ ਜੀ ਮੈਂ ਤਾਂ ਹਲੇ ਇੱਕ ਮੁਹੱਲੇ ਦਾ ਰਿਪੋਰਟ ਕਾਰਡ ਦਿੱਤਾ ਹੋਇਆ ਹਾਂ 10 ਦਿਨ ਪਹਿਲਾਂ ਵਿਧਾਨ ਸਭਾ ਸੁਰੂ ਹੋਣ ਤੋਂ ਪਹਿਲਾਂ ਇੱਕ ਮੁਹੱਲੇ ਦਾ ਰਿਪੋਰਟ ਕਾਰਡ ਦਿੱਤਾ ਤੁੰਗ ਵਾਲਾ ਜੀ ਇਸ ਤਰੀਕੇ ਦੇ ਨਾਲ ਮੈਂ ਹਰ ਮੁਹੱਲੇ ਦੇ ਵਿੱਚ ਜਾ ਕੇ ਰਿਪੋਰਟ ਕਾਰਡ ਦੇਣਾ ਹੈ ਕਿਉਂ ਕਿਉਂਕਿ ਮੈਂ ਦੇਖੋ ਕਦੇ ਵੀ ਉਹ ਨੇਮ ਪਲੇਟ ਨਹੀਂ ਲਗਾਉਂਦਾ ਹਾਂ ਪੱਥਰ ਦੇ ਉੱਤੇ ਜੀ ਪੱਥਰ ਦੇ ਉੱਤੇ ਮੈਂ ਨਹੀਂ ਲਗਾਉਂਦਾ ਇਹਨਾਂ ਦਾ ਤਾਂ ਹਰ ਪਾਰਕ ਦੇ ਵਿੱਚ ਹਰ ਥਾਂ ਤੇ ਮਿਲਣਾ ਹੈ ਜੀ ਪੱਥਰ ਨਾ ਅਸੀਂ ਪੱਥਰ ਤੇ ਨਾਮ ਨਹੀਂ ਲਿਖਵਾਉਂਦੇ ਜੀ ਅਸੀਂ ਜੋ ਕੰਮ ਕਰਦੇ ਹਾਂ ਔਰ ਜੋ ਸਾਡਾ ਤਰੀਕਾ ਹੈ ਕੰਮ ਕਰਨ ਦਾ ਅਸੀਂ ਨਾ ਲਿਖਾਉਣਾ ਹੈ ਲੋਪਾਂ ਦੇ ਦਿਲਾਂ ਤੇ ਜੀ ਦਿਲਾਂ ਤੇ ਨਾਮ ਲਿਖਾਉਣਾ ਹੈ ਤੇ ਮੈਂ ਤੁਸੀਂ ਕੋਈ ਵੀ ਕੰਮ ਨਹੀਂ ਦੇਖ ਸਕਦੇ ਜਿੱਥੇ ਮੇਰਾ ਨਾਮ ਲਿਖਿਆ ਹੋਇਆ ਹੈ ਜੀ ਗਲਤੀ ਦੇ ਨਾਲ ਕਿਸੇ ਨੇ ਲਗਾ ਦਿੱਤਾ ਹੋਇਆ ਔਰ ਮੈਂ ਉਦਘਾਟਨ ਵਾਸਤੇ ਵੀ ਨਹੀਂ ਜਾਂਦਾ ਹਾਂ ਜੀ ਜੇਕਰ ਮੈਂ ਚਲਾ ਵੀ ਗਿਆ ਤਾਂ ਕੋਈ ਵੀ ਛੋਟਾ ਬੱਚਾ ਹੁੰਦਾ ਹੈ ਨਾ ਉਸ ਮੁਹੱਲੇ ਦਾ ਉਹਨੂੰ ਬੁਲਾ ਕੇ ਮੈਂ ਕਰਵਾਉਂਦਾ ਹਾਂ ਤੁਸੀਂ ਕਵਰੇਜ ਕਰਦੇ ਰਹੇ ਹੋ ਜੀ ਮੈਂ ਆਪ ਨਹੀਂ ਕਰਦਾ ਤਾਂ ਪਹਿਲਾ ਹੈ ਡਵੈਲਪਮੈਂਟ ਦਾ ਡਵੈਲਪਮੈਂਟ ਜੋ ਇੱਕ ਐਮਐਲਏ 5 ਸਾਲ ਦੇ ਦੌਰਾਨ ਕਰਾਉਂਦਾ ਹੈ ਮੈਂ ਪਹਿਲੇ 2 ਸਾਲ ਦੇ ਵਿੱਚ ਪਿਰਾ ਕੇ ਰੱਖਤਾ ਇਸ ਤੋਂ ਇਲਾਵਾ ਵੀ ਜੋ ਪਬਲਿਕ ਕਹਿ ਰਹੀ ਹੈ ਉਹ ਮੈਂ ਕਰਾ ਰਿਹਾ ਸੈਕੰਡ ਨੰਬਰ 2 ਸਾਲ ਕਾਰਪੋਰੇਸ਼ਨ ਹੌਮ ਦੇ ਵਿੱਚ ਨਹੀਂ ਰਹੀ ਹੈ ਤਾਂ ਮੈਂ 17 ਕਾਉਂਸਲਰਾਂ ਦਾ ਵੀ ਮੈਂ ਕੰਮ ਕੀਤਾ ਹਾਂ 17 ਕਾਉਂਸਲਰਾਂ ਦਾ ਮੁਹੱਲੇ ਮੁਹੱਲੇ ਦਾ ਗਲੀ ਗਲੀ ਦਾ ਸਿਵਰੇਟ ਪਾਣੀ ਦਾ ਕੰਮ ਗਾਰਬੇਜ ਲਿਫਟਿੰਗ ਦਾ ਕੰਮ ਮੈਂ ਕਰਵਾਇਆ ਹਾਂ ਕਾਰਪੋਰੇਸ਼ਨ ਦੀ ਗੈਰ ਮੌਜੂਦਗੀ ਦੇ ਵਿੱਚ ਹੁਣ ਕਾਰਪੋਰੇਸ਼ਨ ਬਣ ਗਿਆ ਮੈਂ ਮੇਅਰ ਸਾਹਿਬ ਨੂੰ ਸਾਰਾ ਚੀਜ਼ ਲੈ ਜਾ ਕੇ ਦੇ ਦਿੱਤਾ ਕਿ ਹੁਣ ਤੁਸੀਂ ਮੇਰੇ ਹਲਕੇ ਦਾ ਪਾਣੀ ਤੇ ਸੀਵਰੇਜ ਤੁਹਾਡੇ ਜਿੰਮੇ। ਮੈਂ ਕਰਮਦਾ ਰਿਹਾ ਜੀ 2 ਸਾਲ। ਫਿਰ ਵੀ ਦੇਖੋ ਲੋਕ ਜੋ ਲੋਕ ਮੇਰੇ ਕੋਲ ਆਉਂਦੇ ਨੇ ਐਸ਼ੀ ਕਰਾਉਂਦੇ ਹਾਂ ਲੇਕਿਨ ਮੇਅਰ ਸਾਹਿਬ ਦੇ ਜਿਮਵਾਰੀ ਲਗਾ ਦਿੱਤੀ ਹੈ ਔਰ ਕੱਲ ਵੀ ਮੈਂ ਜਦੋਂ ਗਿਆ ਸੀ ਮੈਂ ਸਪਸ਼ਟ ਕਿਹਾ ਕਿ ਤੁਸੀਂ ਸੀਵਰੇਜ ਪਾਣੀ ਤੇ ਗਾਰਬੇਜ ਲਿਫਟਿੰਗ ਇਹ ਜਿੰਮਾ ਤੁਸੀਂ ਸਾਂਭ ਲਓ। ਔਰ ਜੋ ਨੇ 17 ਕਾਉਂਸਲਰ ਸਾਡੇ ਆਏ ਨੇ ਉਭੀ ਕੰਮ ਕਰਨਗੇ ਤਾਂ ਉਹ ਕੋਈ ਵੀ ਕਿਸੇ ਵੀ ਪਾਰਟੀ ਦਾ ਹੈ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮੇਰੇ 17 ਕਾਉਂਸਲਰ ਨੇ ਨੌਰਥ ਹਲਕੇ ਦੇ ਸਾਰਿਆਂ ਦੇ ਨਾਲ ਮੇਰੇ ਚੰਗੇ ਸਬੰਧ ਜੀ ਕੋਈ ਕਿਸੇ ਵੀ ਪਾਰਟੀ ਦਾ ਹੋਏ ਜੀ ਮੈਂ ਜਦੋਂ ਜਾਣਦਾ ਹਾਂ ਤਾਂ ਕਾਉਂਸਲਰ ਨੂੰ ਜ਼ਰੂਰ ਮੈਂ ਬੁਲਾਉਂਦਾ ਹਾਂ ਚਾਹੇ ਪਾਰਟੀਬਾਜੀ ਦੇ ਵਿੱਚ ਸੀ ਜਾਂਦੇ ਨਹੀਂ ਲੇਕਿਨ ਮਲਿਕ ਸਾਹਿਬ ਆ ਗਏ ਨੇ ਪਾਰਟੀਬਾਜੀ ਦੇ ਵਿੱਚ ਇਹਨਾਂ ਨੇ ਨੌਰਥ ਹਲਕੇ ਨੂੰ ਟਾਰਗੇਟ ਕੀਤਾ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਟਾਰਗੇਟ ਕੀਤਾ ਤਾਂ ਅਸੀਂ ਉਹਨਾਂ ਦੇ ਘਰ ਦੇ ਸਾਹਮਣੇ ਆਏ ਹਾਂ ਜੀ ਤੁਸੀਂ ਕਿਹਾ ਕਿ ਇੱਥੇ ਕਿਉਂ ਆਏ ਹੋ ਤੋਂ ਸਾਹਮਣੇ ਮਲਿਕ ਸਾਹਿਬ ਦਾ ਕਰ ਹੈ ਤਾਂ ਮਲਿਕ ਸਾਹਿਬ ਦੇਕਰ ਆਏ ਕਿ ਐਸੀ ਫਰੰਟ ਤੇ ਐਸੀ ਹੈ ਨਹੀਂ ਕਿ ਹਾਂ ਲੁਕੋ ਕੇ ਕੋਈ ਕੰਮ ਨਹੀਂ ਕਰਦੇ ਜੀ ਦੂਸਰੀ ਗੱਲ ਦੇਖੋ ਇਹਨਾਂ ਨੇ ਕਿਹਾ ਹੈ ਕਿ ਵਿਧਾਇਕ ਪੂਰ ਉਹ ਮੁੱਖ ਮੰਤਰੀ ਮਾਨ ਕੇ ਵਿਵਾਦ ਸੇ ਮੇਰਾ ਕੋਈ મતਭੇਦ ਨਹੀਂ ਮੁੱਖ ਮੰਤਰੀ ਮਾਨ ਦੇ ਨਾਲ ਕੋਈ ਮੇਰਾ ਵਿਵਾਦ ਨਹੀਂ ਜੀ ਡਿਫਰੈਂਸੇਜ ਹੋ ਸਕਦੇ ਨੇ ਜੀ ਲੇਕਿਨ ਉਹ ਆਈਡੀਓਲੋਜੀਕਲ ਡਿਫਰੈਂਸੇਜ ਹੋ ਸਕਦੇ ਨੇ ਹਰ ਪਾਰਟੀ ਦੇ ਵਿੱਚ ਹੁੰਦਾ ਹੈ ਅਸੀਂ ਕਦੇ ਵੀ ਮਲਿਕ ਸਾਹਿਬ ਨੂੰ ਪੁੱਛਣ ਵਾਸਤੇ ਨਹੀਂ ਗਏ ਕਿ ਤੁਹਾਡਾ ਆਪਣੀ ਪਾਰਟੀ ਦੇ ਵਿੱਚ ਫਲਾਣੇ ਦੇ ਨਾਲ ਕਿਉਂ મતભੇਦ ਹੈ ਜੀ ਤੁਹਾਡਾ મતਭੇਦ ਵੀ ਹੈ ਆਪਣੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਨਾਲ ਤੁਹਾਡਾ મતਭੇਦ ਹੈ ਅਸੀਂ ਤਾਂ ਪੁੱਛਣ ਵਾਸਤੇ ਨਹੀਂ ਗਏ ਕਿ ਮਲਿਕ ਸਾਹਿਬ ਤੁਹਾਡੇ મતਭੇਦ ਕਿਉਂ ਨੇ ਜੀ ਸਾਨੂੰ ਕੀ ਲੈਣਾ ਦੇਣਾ ਹੈ ਇਹਨਾਂ ਦੇ ਵੀ ਆਪਣੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਵਿੱਚ ਦੇ ਨਾਲ મતਭੇਦ ਨੇ ਔਰ ਜੈਸ ਲੀਡਰ ਨੇ ਇਹਨਾਂ ਨੇ ਹੱਥ ਫੜ ਕੇ ਉਂਗਲੀ ਫੜ ਕੇ ਚੱਲਣਾ ਸਿਖਾਇਆ ਜਿਸ ਨੇ ਮੇਅਰ ਬਣਾਇਆ ਉਹ ਆਫ ਦੀਤਾ ਇਹਨਾਂ ਨੇ ਜੜ ਕੱਟ ਦਿੱਤੀ ਜੀ ਸਾਰਾ ਅੰਮ੍ਰਿਤਸਰ ਜਾਣਦਾ ਹੈ ਉਹ ਵੀ ਮੇਰਾ ਪ੍ਰਾਇਰ ਹੈ ਜੀ ਉਹ ਵੀ ਮੇਰਾ ਪ੍ਰਾਇਰ ਚਲੋ ਉਹ ਬਾਅਦ ਦੇ ਵਿੱਚ ਮੈਂ ਦੱਸਾਂਗਾ ਉਹ ਵੀ ਮੇਰਾ ਪ੍ਰਾਇਰ ਹੈ ਨਦੀ ਪਾਰਟੀ ਦਾ ਠੀਕ ਹੈ ਕਿ ਨਹੀਂ ਕਿ ਜਿਸ ਨੇ ਇਹਨਾਂ ਨੂੰ ਮੇਅਰ ਬਣਾਇਆ ਜੀ ਉਂਗਲੀ ਫੜ ਕੇ ਚੱਲਣਾ ਸਿਖਾਇਆ ਰਾਜਨੀਤੀ ਦੇ ਵਿੱਚ उस बंद काट दी और सुनो चलो, चलो भी है जी, है अपना है जी। भीजे भीजे सुनो, है देखो मेरा मुख्यमंत्री मान कोई निजी कोई विरोध नहीं है कुछ मसले इस तरह के होंगे तुम्हें भी पता है कि जो इलेक्शन तो पहला इतना सर्किट हाउस है जो अशी चाहे बरगाड़ी का है ड्रग्स का है जो भी मुद्दा है ਮੁੱਦੇ ਆਧਾਰਿਤ ਮੇਰੇ ਮਤਲਬ ਮਤਭੇਦ ਹੋ ਸਕਦੇ ਨੇ ਅਦਰਵਾਈਜ਼ ਮੇਰਾ ਕੋਈ ਮਤਭੇਦ ਨਹੀਂ ਹੈ ਦੂਸਰੀ ਗੱਲ ਮੇਰਾ ਲੱਖ ਮਤਭੇਦ ਹੋਵੇ ਮੁੱਖ ਮੰਤਰੀ ਸਾਹਿਬ ਦੇ ਨਾਲ ਲੇਕਿਨ ਮੇਰੇ ਹਲਕੇ ਦਾ ਡਿਵੈਲਪਮੈਂਟ ਦਾ ਕੰਮ ਜੋ ਹੈ ਨਾ ਉਹ ਕੋਈ ਨਹੀਂ ਰੁਕਿਆ ਨਾ ਹੀ ਮੁੱਖ ਮੰਤਰੀ ਨੇ ਨਾ ਹੀ ਕਿਸੇ ਵਜ਼ੀਰ ਨੇ ਮੇਰੇ ਕੰਮ ਤੇ ਕੋਈ ਮਤਲਬ ਕਿੰਤੂ ਪਰੰਤੂ ਕੀਤਾ ਮੈਂ ਆਪਣੇ ਹਲਕੇ ਦਾ ਕੰਮ ਬਖੂਬੀ ਕਰਾਇਆ ਕਿਸੇ ਨੇ ਵੀ ਕੋਈ ਵਜ਼ੀਰ ਤੁਸੀਂ ਦੇਖ ਲਓ ਮੇਰੇ ਹਲਕੇ ਦਾ ਕੰਮ ਜੋ ਵੀ ਹੈ ਅਸੀਂ ਬਖੂਬੀ ਕਰਾਇਆ ਮੇਰੇ ਸਾਰੇ ਬੈਠੇ ਹੋਏ ਨਹੀਂ ਥੇ ਕਾਰਜ ਕਰਤਾ ਇਹ ਲੋਕ ਕੰਮ ਕਰਾਉਂਦੇ ਨੇ ਮੈਂ ਨਹੀਂ ਕਰਾਉਂਦਾ ਹੁਣ ਦੇਖੋ ਤੇ ਜੋ મતਭੇਦ ਹੈ ਇਹ મતਭੇਦ ਕਹਿ ਰਹੇ ਨੇ ਆਪਣਾ મતਭੇਦ ਪਹਿਲਾਂ ਦੇਖੋ ਕਿ ਤੁਹਾਡਾ 2014 ਦੇ ਵਿੱਚ ਮਾਨਯਾ ਅਰੁਣ ਜੈਟਲੀ ਸਾਹਿਬ ਖੜੇ ਹੋਏ ਸੀਗੇ ਉਹਨਾਂ ਨੂੰ ਹਰਾਉਣ ਦੇ ਵਿੱਚ ਵੀ ਇਹ ਸਾਹਿਬ ਦਾ ਕਾਫੀ ਰੋਲ ਹੈ